ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਬੇਅੰਤ ਵਰੀਵਾਲਾ ਦੁਆਰਾ ਲਿਖਿਆ ਗਿਆ ਨਾਵਲ ਟਾਹਲੀ ਵਾਲਾ ਖੇਤ ਦਾ ਭਾਗ ਆਖਰੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਸਲ 'ਚ ਅਰਜਨ ਨੇ ਹਲੇ ਤੱਕ ਵਿਆਹ ਇਸੇ ਲਈ ਨਹੀਂ ਸੀ ਕਰਵਾਇਆ ਕਿਤੇ ਬੇਗਾਨੀ ਧੀ ਆ ਕੇ ਨਸੀਰਾ ਨੂੰ ਤੰਗ ਨਾ ਕਰੇ, ਕਿਉਂਕਿ ਉਸ ਵਿਚਾਰੀ ਨੇ ਤਾਂ ਬੋਲ ਕੇ ਵੀ ਨਹੀਂ ਦੱਸਣਾ। ਫਿਰ ਭਾਵੁਕ ਹੁੰਦਾ ਬੋਲਿਆ, ਪਰ ਗੁੱਡੀ, ਚਾਚਾ ਕਹਿੰਦਾ ਸੀ ਮੁੰਡਾ ਪੱਕੀ ਉਮਰ ਦਾ ਤੇ ਦਿਹਾਜੂ ਆ। ਨਸੀਰਾ ਨੇ ਅਰਜਨ ਦੀਆਂ ਅੱਖਾਂ ਪੂੰਝਦਿਆਂ ਇਸ਼ਾਰਾ ਕੀਤਾ, ਨਾ ਵੀਰ ਰੋ ਨਾ, ਫੇਰ ਕੀ ਆ, ਜੋ ਮੇਰੇ ਕਰਮਾਂ 'ਚ ਹੈ ਉਹ ਮਿਲ ਗਿਆ, ਸ਼ਾਇਦ ਖੁਦਾ ਦੀ ਇਹੀ ਮਰਜ਼ੀ ਹੋਵੇ। ਨਸੀਰਾ ਨੇ ਅਰਜਨ ਅੱਗੇ ਹੱਥ ਜੋੜ ਦਿੱਤੇ। ਉਹਦੇ ਤੋਂ ਆਪਣੇ ਮੂੰਹ ਬੋਲੇ ਭਰਾ ਦਾ ਦਰਦ ਵੇਖਿਆ ਨਹੀਂ ਸੀ ਜਾਂਦਾ। ਅਰਜਨ ਮਜਬੂਰ ਹੋ ਚੁੱਕਾ ਸੀ ਤੇ ਮਜਬੂਰੀਆਂ ਕਈ ਵਾਰ ਬੰਦੇ ਤੋਂ ਉਹ ਕਰਵਾ ਦਿੰਦੀਆਂ ਹਨ ਜੋ ਉਹਨੇ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੁੰਦਾ। ਇੱਕ ਦੋ ਦਿਨ 'ਚ ਹੀ ਚੁੰਨੀ ਚੜ੍ਹਾ ਕੇ ਨਸੀਰਾ ਨੂੰ ਤੋਰ ਦਿੱਤਾ ਗਿਆ। ਨਸੀਰਾ ਇੱਕ ਬੇਗਾਨੇ ਘਰ ਜਾ ਚੁੱਕੀ ਸੀ, ਕਿਸੇ ਅੱਧਖੜ ਬੰਦੇ ਦੀ ਲੜ ਲੱਗ ਕੇ, ਜਿਸ ਦੀ ਉਮਰ ਕੋਈ ਚਾਲੀ ਤੋਂ ਉੱਪਰ ਲੱਗਦੀ ਸੀ ਤੇ ਨਸੀਰਾ ਹਲੇ ਮਸਾਂ ਸੋਲਾਂ ਸਤਾਰਾਂ ਵਰ੍ਹਿਆਂ ਦੀ ਸੀ। ਉੱਧਰ ਮੰਗਲ ਤੇ ਵਿਚੋਲੇ ਜਾਗਰ ਨੇ ਨਸੀਰਾ ਦੇ ਘਰ ਵਾਲੇ ਤੋਂ ਪੱਚੀ ਸੌ ਰੁਪਏ ਲੈ ਕੇ ਆਪਸ ਵਿੱਚ ਵੰਡ ਲਏ ਸਨ। ਨਸੀਰਾ ਨੇ ਰੱਬ ਦੇ ਭਾਣੇ ਨੂੰ ਮੰਨ ਲਿਆ ਸੀ, ਕਿਉਂਕਿ ਜੋ ਰੱਬ ਨੇ ਕਰਮਾਂ 'ਚ ਲਿਖਿਆ ਸੀ ਉਹ ਤਾਂ ਭੋਗਣਾ ਹੀ ਸੀ, ਉਹਦੇ ਨਾਲ ਤਾਂ ਲੜ ਵੀ ਨਹੀਂ ਸੀ ਸਕਦੀ। ਨਸੀਰਾ ਡਰੀ ਹੋਈ ਕੱਚੀ ਸਵਾਤ 'ਚ ਮੰਜੇ 'ਤੇ ਬੈਠੀ ਸੀ। ਕੋਲ ਹੀ ਆਲੇ 'ਚ ਇੱਕ ਦੀਵਾ ਬਲ ਰਿਹਾ ਸੀ ਜਿਸ ਦੀ ਲਾਟ ਕੰਬ ਰਹੀ ਸੀ। ਨਸੀਰਾ ਦਾ ਦਿਲ ਵੀ ਬਿਲਕੁਲ ਉਸੇ ਤਰ੍ਹਾਂ ਹੀ ਕੰਬੀ ਜਾ ਰਿਹਾ ਸੀ। ਵਿਚੋਲਾ ਜਾਗਰ ਤੇ ਨਸੀਰਾ ਦਾ ਘਰ ਵਾਲਾ ਨਿਰੰਜਨ ਬਾਹਰ ਵਿਹੜੇ 'ਚ ਬੈਠੇ ਸ਼ਰਾਬ ਪੀ ਰਹੇ ਸਨ। ਅੱਧੀ ਰਾਤ ਨੂੰ ਡਿੱਗਦਾ ਢਹਿੰਦਾ ਕੌਲਿਆਂ ਨਾਲ ਵੱਜਦਾ ਨਿਰੰਜਨ ਸਵਾਤ ਅੰਦਰ ਵੜਿਆ। ਲੰਬੀ ਚਰੜ ਦੀ ਆਵਾਜ਼ ਕਰਦੇ ਤਖਤੇ ਬੰਦ ਹੋ ਗਏ। ਡਿੱਗਦੇ ਢਹਿੰਦੇ ਨਿਰੰਜਨ ਨੇ ਤਖਤਿਆਂ ਦੇ ਉੱਪਰ ਵਾਲੇ ਪਾਸੇ ਸੰਗਲੀ ਦੀ ਕੁੰਡੀ ਲਾ ਦਿੱਤੀ। ਨਸੀਰਾ ਇਕੱਠੀ ਜਿਹੀ ਹੋ ਕੇ ਮੰਜੇ ਦੀ ਇੱਕ ਗੁੱਠੀ ਜਾ ਲੱਗੀ। ਅੱਖ ਦੇ ਝਪਕੇ ਜਿੰਨੀ ਪਲ ਵਿੱਚ ਹੀ ਨਿਰੰਜਨ ਦੇ ਜ਼ਾਲਮ ਹੱਥਾਂ ਨੇ ਨਸੀਰਾ ਨੂੰ ਜਕੜ ਲਿਆ, ਜਿਵੇਂ ਕੋਈ ਬਾਜ ਝਪਟੇ ਨਾਲ ਕਿਸੇ ਕੁਕੜੀ ਦੇ ਪੰਜੇ ਨੂੰ ਪੰਜਿਆਂ 'ਚ ਜਕੜ ਲੈਂਦਾ ਏ। ਨਿਰੰਜਨ ਦੀ ਦਾਰੂ ਦਾ ਮੁਸ਼ਕ ਪੂਰੇ ਕਮਰੇ 'ਚ ਘੁਲ ਗਿਆ। ਨਿਰੰਜਨ ਕੋਲੋਂ ਦਾਰੂ ਦੀ ਹਵਾੜ ਮਾਰ ਰਹੀ ਸੀ। ਨਿਰੰਜਨ ਦੇ ਗਰਕੇ ਹੋਏ ਦੁਰਗੰਧ ਭਰੇ ਸਾਹ ਨਸੀਰਾ ਦੇ ਮੂੰਹ ਨਾਲ ਟਕਰਾ ਰਹੇ ਸਨ। ਨਸੀਰਾ ਨੂੰ ਉਲਟੀ ਆਉਣ ਵਾਲੀ ਹੋ ਗਈ, ਪਰ ਉਹ ਤਾਂ ਰੋ ਵੀ ਨਹੀਂ ਸੀ ਸਕਦੀ। ਇੱਥੇ ਕੌਣ ਸੀ ਉਸਦੀ ਚੀਖ ਪੁਕਾਰ ਸੁਣਨ ਵਾਲਾ? ਇੱਥੇ ਤੱਕ ਕਿ ਪੂਰੀ ਦੁਨੀਆ 'ਤੇ ਉਹਦਾ ਆਪਣਾ ਤਾਂ ਇੱਕ ਉਹਦਾ ਬਾਈ ਹੀ ਸੀ, ਜਾਂ ਇੱਦਾਂ ਕਹਿ ਲਵੋ ਕਿ ਉਹਦਾ ਬਾਈ ਹੀ ਉਹਦੀ ਪੂਰੀ ਦੁਨੀਆ ਸੀ।
ਪਰ ਉਹਦੀ ਆਵਾਜ਼ ਨਾ ਤਾਂ ਉਹਦੇ ਬਾਈ ਦੇ ਕੰਨਾਂ ਤੱਕ ਪਹੁੰਚਣੀ ਸੀ ਤੇ ਨਾ ਹੀ ਉਹ ਪਹੁੰਚਾਉਣਾ ਚਾਹੁੰਦੀ ਸੀ। ਕਿੰਨੇ ਕੁ ਦੁੱਖ ਦੇ ਦਿੰਦੀ ਆਪਣੇ ਵੀਰ ਨੂੰ, ਜੋ ਅੱਜ ਤੱਕ ਉਹਦੇ ਕਰਕੇ ਲੋਕਾਂ ਤੋਂ ਕੜਮੀ ਦਾ ਭਰਾ ਵਰਗੇ ਸ਼ਬਦ ਸੁਣਦਾ ਆਇਆ ਸੀ। ਇੱਥੋਂ ਤੱਕ ਵੀ ਉਹਨੇ ਸੁਣਿਆ ਸੀ ਕਿ ਆ ਕੜਮੀ ਬਚਨ ਕੌਰ ਨੂੰ ਖਾ ਗਈ। ਉਹਨੂੰ ਅੱਖਾਂ ਭਰੀ ਪਈ ਨੂੰ ਪਤਾ ਹੀ ਨਾ ਲੱਗਿਆ ਕਦੋਂ ਉਹਦੇ ਕੱਪੜੇ ਉਹਦੇ ਪਿੰਡੇ ਤੋਂ ਵੱਖ ਕਰ ਦਿੱਤੇ ਸੀ ਨਿਰੰਜਨ ਨੇ। ਇੱਕ ਪੀੜ ਉਹਦਾ ਅੰਦਰੋਂ ਜਿਸਮ ਚੀਰਦੀ ਉਹਦੇ ਸਿਰ ਨੂੰ ਚੜ੍ਹ ਗਈ। ਉਹਨੇ ਦੋਵਾਂ ਹੱਥਾਂ ਵਿੱਚ ਮੰਜੇ 'ਤੇ ਵਿਛਾਈ ਚਾਦਰ ਘੁੱਟ ਕੇ ਫੜ ਲਈ। ਚਾਦਰ ਖੂਨ ਨਾਲ ਲੱਥ-ਪੱਥ ਹੋ ਗਈ, ਪਰ ਨਿਰੰਜਨ ਨੂੰ ਹੋਸ਼ ਕਿੱਥੇ ਸੀ? ਉਹਦੇ ਸਿਰ 'ਤੇ ਕਾਮ ਵਾਸ਼ਨਾ ਦਾ ਭੂਤ ਸਵਾਰ ਸੀ। ਨਾ ਉਹਨੂੰ ਨਸੀਰਾ ਦੀ ਪਰਵਾਹ ਸੀ, ਨਾ ਉਹਦੇ ਦਰਦ ਦੀ, ਕਿਉਂਕਿ ਖੋਤੇ ਦੇ ਕੰਨਾਂ ਵਰਗੇ ਦਸ-ਦਸ ਦੇ ਢਾਈ ਸੌ ਨੋਟ ਦਿੱਤੇ ਸੀ ਉਹਨੇ ਜਾਗਰ ਨੂੰ। ਇੱਦਾਂ ਹੀ ਸਵੇਰ ਤੱਕ ਪਤਾ ਨਹੀਂ ਕਿੰਨੀ ਵਾਰ ਨਿਰੰਜਨ ਉਹਦੇ ਤੋਂ ਅਲੱਗ ਹੋਇਆ, ਪਤਾ ਨਹੀਂ ਕਿੰਨੀ ਵਾਰ ਉਹਦੇ ਨਾਲ ਲੱਗਿਆ, ਉਹਨੂੰ ਕੋਈ ਗਿਣਤੀ ਨਹੀਂ ਸੀ। ਨਸੀਰਾ ਦੇ ਸਰੀਰ 'ਚੋਂ ਚੀਸਾਂ ਉੱਠ ਰਹੀਆਂ ਸਨ। ਅਗਲੀ ਸਵੇਰ ਉਹਦੇ ਤੋਂ ਉੱਠਿਆ ਨਾ ਗਿਆ। ਉਹਦੀਆਂ ਲੱਤਾਂ 'ਚ ਜਿਵੇਂ ਕੋਈ ਜਾਨ ਹੀ ਨਹੀਂ ਹੋਵੇ। ਫਿਰ ਵੀ ਕੋਸ਼ਿਸ਼ ਕਰਕੇ ਉਹਨੇ ਹੰਭਲਾ ਮਾਰਿਆ ਤੇ ਉੱਠ ਖੜ੍ਹੀ ਹੋਈ। ਨਿਰੰਜਨ ਕੋਲ ਪਰਲੇ ਮੰਜੇ 'ਤੇ ਪਿਆ ਰੱਜੀ ਹੋਈ ਮੱਝ ਵਾਂਗ ਘੁਰਾੜੇ ਮਾਰ ਰਿਹਾ ਸੀ। ਨਸੀਰਾ ਨੇ ਸੋਚਿਆ, ਪਹਿਲਾਂ ਰਸੋਈ ਜਾ ਕੇ ਰੋਟੀ ਟੁੱਕ ਕਰ ਲਵਾਂ, ਸ਼ਾਇਦ ਇਹਨੇ ਡਿਊਟੀ ਜਾਣਾ ਹੋਊਗਾ, ਕਿਉਂਕਿ ਮੰਗਲ ਨੇ ਕਿਹਾ ਸੀ ਕਿ ਮੁੰਡਾ ਪੁਲਿਸ 'ਚ ਆ। ਨਸੀਰਾ ਨੇ ਸਾਰਾ ਕੰਮ ਨਿਬੇੜ ਲਿਆ, ਪਰ ਉਹ ਤਾਂ ਉਸੇ ਤਰ੍ਹਾਂ ਹੀ ਸੁੱਤਾ ਹੋਇਆ ਸੀ। ਨਾ ਹੀ ਕੋਈ ਆਂਢ ਗੁਆਂਢ 'ਚੋਂ ਨਸੀਰਾ ਨੂੰ ਦੇਖਣ ਆਈ ਸੀ, ਨਾ ਕੋਈ ਸ਼ਗਨ ਦੇਣ। ਨਿਰੰਜਨ ਵੱਡਾ ਦਿਨ ਚੜ੍ਹੇ ਉੱਠਿਆ ਤੇ ਬਾਜੀ ਵਾਲੇ ਕੁੱਕੜਾਂ ਨੂੰ ਬਦਾਮ ਖਵਾਉਣ ਲੱਗ ਪਿਆ। ਉਹਨੇ ਕੁੱਕੜ ਕਬੂਤਰ ਰੱਖੇ ਹੋਏ ਸਨ। ਦੁਪਹਿਰ ਤੱਕ ਕਿੰਨੇ ਹੀ ਵਿਹਲੜਾਂ ਦਾ ਮਜਮਾ ਵਿਹੜੇ 'ਚ ਲੱਗ ਗਿਆ। ਨਸੀਰਾ ਨੂੰ ਸਭ ਲਈ ਰੋਟੀ ਬਣਾਉਣ ਦਾ ਹੁਕਮ ਹੋ ਗਿਆ। ਨਸੀਰਾ ਕੰਧ ਨਾਲ ਟੇਢਾ ਮੰਜਾ ਖੜ੍ਹਾ ਕਰਕੇ ਉੱਤੇ ਪੱਲੀ ਪਾ ਕੇ ਡੱਬ ਖੜੱਬੀ ਜਿਹੀ ਛਾਂ ਕਰਕੇ ਰੋਟੀਆਂ ਪਕਾਉਣ ਲੱਗ ਪਈ। ਧੁੱਪ ਨਾਲ ਉਹਦਾ ਮੂੰਹ ਲਾਲ ਹੋ ਗਿਆ। ਮੁੜ੍ਹਕੇ ਨਾਲ ਉਹਦਾ ਰੰਗ ਚੋ ਕੇ ਪਰਾਤ 'ਚ ਡਿੱਗਣ ਲੱਗਾ। ਉਹਨੂੰ ਲੋਕ ਗੀਤ ਦੇ ਬੋਲਾਂ ਦੀ ਅੱਜ ਸਮਝ ਲੱਗੀ ਸੀ। ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ। ਖੁਸ਼ੀ 'ਚ ਗਾਏ ਜਾਣ ਵਾਲੇ ਇਸ ਗੀਤ ਦੀ ਅਸਲੀਅਤ ਕਿੰਨੀ ਭਿਆਨਕ ਸੀ, ਉਸ ਨੂੰ ਅੱਜ ਸਮਝ ਆਈ ਸੀ। ਵਿਚੋਲੇ ਨੇ ਕਿਹਾ ਸੀ ਕਿ ਮੁੰਡਾ ਪੁਲਿਸ 'ਚ ਆ, ਪਰ ਇੱਦਾਂ ਦਾ ਤਾਂ ਕੁਝ ਵੀ ਨਹੀਂ ਸੀ। ਨਿਰੰਜਨ ਤਾਂ ਸਗੋਂ ਵੈਲੀ ਸੀ। ਆਸ ਪਾਸ ਦੇ ਲੋਕ ਉਹਨੂੰ ਨੰਜੇ ਪੁਲਸੀਆ ਕਹਿੰਦੇ ਜ਼ਰੂਰ ਸੀ, ਕਿਉਂਕਿ ਉਹ ਬਲੈਕੀਆ ਸੀ। ਕਦੇ ਫਰੀਦਕੋਟ ਵਾਲੀ ਪੁਲਿਸ ਲੈ ਜਾਂਦੀ ਸੀ, ਕਦੇ ਫਿਰੋਜ਼ਪੁਰ ਉਹਦੀ ਪੇਸ਼ੀ ਹੁੰਦੀ ਸੀ। ਜ਼ਿਆਦਾਤਰ ਥਾਣਿਆਂ ਹਵਾਲਾਤਾਂ 'ਚ ਰਹਿਣ ਕਰਕੇ ਲੋਕਾਂ ਉਹਦੀ ਛੇੜ ਹੀ ਪੁਲਸੀਆ ਪਾ ਦਿੱਤੀ ਸੀ ਕਿ ਭਾਈ ਇਹ ਤਾਂ ਪੁਲਸੀਆ, ਜਦੋਂ ਵੇਖੋ ਥਾਣੇ 'ਚ ਹੀ ਹੁੰਦਾ। ਨਸੀਰਾ ਨੇ ਇਹ ਦੁੱਖ ਵੀ ਅੰਦਰ ਹੀ ਪਿਆ ਲਿਆ। ਨਿਰੰਜਨ ਸਾਰਾ ਦਿਨ ਵਿਹਲੜਾਂ ਦਾ ਇਕੱਠ ਕਰੀ ਰੱਖਦਾ। ਕਦੇ ਇਕੱਠੇ ਹੋ ਕਿਸੇ ਦਾ ਕਬਜ਼ਾ ਛੁਡਾਉਣ ਚਲੇ ਜਾਂਦੇ, ਕਦੇ ਕਿਸੇ ਦੀ ਪੈਲੀ 'ਤੇ ਕਬਜ਼ਾ ਕਰਨ, ਕਦੇ ਕੁੱਕੜਾਂ ਦੀ ਬਾਜ਼ੀ ਜਾਂ ਕੁੱਕੜ ਛੱਡਦਾ, ਕਿਤੇ ਕੋਠੇ 'ਤੇ ਕਬੂਤਰ ਉਡਾਉਂਦਾ ਰਹਿੰਦਾ। ਦਾਰੂ ਦੇ ਘਰੇ ਡਰੰਮ ਪਾਈ ਰੱਖਦਾ। ਕਦੇ ਕੋਈ ਅਫ਼ੀਮ ਲੈਣ ਵਾਲਾ ਬੂਹੇ ਆ ਖੜ੍ਹਦਾ।
ਇੱਦਾਂ ਹੀ ਨਸੀਰਾ ਦੇ ਵਿਆਹ ਨੂੰ ਇੱਕ ਮਹੀਨਾ ਬੀਤ ਗਿਆ। ਨਿਰੰਜਨ ਦਾ ਨਸੀਰਾ 'ਚ ਕੋਈ ਧਿਆਨ ਨਹੀਂ ਸੀ। ਉਹ ਤਾਂ ਉਹਦੇ ਲਈ ਦਿਨੇ ਰੋਟੀ ਟੁੱਕ ਪਕਾਉਣ ਵਾਲੀ ਤੇ ਰਾਤ ਨੂੰ ਬਿਸਤਰਾ ਨਿੱਘਾ ਕਰਨ ਵਾਲੀ ਕੋਈ ਚੀਜ਼ ਸੀ। ਇੱਕ ਦਿਨ ਨਿਰੰਜਨ ਕਿਸੇ ਕਬਜ਼ੇ 'ਤੇ ਗਿਆ ਸੀ, ਘਰ ਨਹੀਂ ਸੀ ਆਇਆ। ਪਹਿਲਾਂ ਨਸੀਰਾ ਨੇ ਕਬੂਤਰ ਖੁੱਡੇ 'ਚ ਤਾੜੇ, ਫਿਰ ਕੁੱਕੜ ਤਾੜਨ ਲੱਗੀ ਤਾਂ ਕਿਤੇ ਉਹਦੇ ਤੋਂ ਇੱਕ ਕੁੱਕੜ ਬਾਹਰ ਰਹਿ ਗਿਆ, ਜਿਸ ਨੂੰ ਬਿੱਲੀ ਘੜੀਸ ਕੇ ਲੈ ਗਈ। ਉਹ ਕੀ ਜਾਣਦੀ ਸੀ ਕਿ ਇਹ ਨਿੱਕੀ ਜਿਹੀ ਗਲਤੀ ਉਹਦੇ 'ਤੇ ਕਿੰਨਾ ਵੱਡਾ ਕਹਿਰ ਬਣ ਕੇ ਟੁੱਟਣ ਵਾਲੀ ਸੀ। ਅਗਲੇ ਦਿਨ ਜਦ ਨਿਰੰਜਨ ਘਰ ਆਇਆ, ਉਹਨੇ ਖੁੱਡਾ ਖੋਲ੍ਹਿਆ ਤਾਂ ਇੱਕ ਜ਼ੋਰਦਾਰ ਗੁੱਸੇ ਭਰੀ ਆਵਾਜ਼ ਉਹਨੇ ਮੂੰਹੋਂ ਕੱਢੀ, ਨਸੀਰਾ। ਨਿਰੰਜਨ ਦਾ ਸਰੀਰ ਗੁੱਸੇ ਨਾਲ ਕੰਬ ਰਿਹਾ ਸੀ। ਉਹਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹਿਆ ਹੋਇਆ ਸੀ। ਨਸੀਰਾ ਅੰਦਰ ਬੈਠੀ ਆਟਾ ਛਾਣ ਰਹੀ ਸੀ। ਇੱਕਦਮ ਕੜਕਵੀਂ ਆਵਾਜ਼ ਸੁਣ ਕੇ ਉਹ ਤਰਭਕ ਗਈ। ਉਹਦੇ ਹੱਥੋਂ ਆਟੇ ਵਾਲੀ ਛਾਨਣੀ ਛੁੱਟ ਕੇ ਪਰਾਂਤ 'ਚ ਜਾ ਡਿੱਗੀ। ਉਹ ਸਿਰ 'ਤੇ ਚੁੰਨੀ ਲੈ ਕੇ ਬਾਹਰ ਆ ਕੇ ਨਿਰੰਜਨ ਕੋਲ ਸਿਰ ਝੁਕਾ ਕੇ ਖੜ੍ਹ ਗਈ, ਜਿਵੇਂ ਕੋਈ ਬਹੁਤ ਵੱਡੀ ਗੁਨਾਹਗਾਰ ਹੋਵੇ। ਨਸੀਰਾ, ਸੀਲ ਕੁੱਕੜ ਕਿੱਥੇ ਆ, ਚਿੱਟੇ ਖੰਭਾਂ ਵਾਲਾ? ਨਸੀਰਾ ਕੀ ਬੋਲਣਾ ਸੀ, ਕਿਉਂਕਿ ਜ਼ਬਾਨ ਤਾਂ ਰੱਬ ਨੇ ਉਹਨੂੰ ਦਿੱਤੀ ਹੀ ਨਹੀਂ ਸੀ। ਹੁਣ ਤਾਂ ਵੈਸੇ ਵੀ ਉਸ ਕੋਲ ਕੋਈ ਜਵਾਬ ਨਹੀਂ ਸੀ। ਨਸੀਰਾ ਨੂੰ ਚੁੱਪ ਵੇਖ ਨਿਰੰਜਨ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟ ਲਿਆ। ਪਤਾ ਨਹੀਂ ਕਿੰਨੀਆਂ ਮੁੱਕੀਆਂ ਲੱਤਾਂ ਉਹਦੇ ਜੜ ਦਿੱਤੀਆਂ। ਦੱਸ, ਮੇਰੇ ਮਗਰੋਂ ਘਰੇ ਕਿਹੜੇ ਖਸਮ ਨੂੰ ਸੱਦ ਕੇ ਮੀਟ ਬਣਾ ਕੇ ਖਵਾਇਆ? ਨਿਰੰਜਨ ਗੁੱਸੇ 'ਚ ਬੋਲੀ ਜਾ ਰਿਹਾ ਸੀ। ਉਸ ਤੋਂ ਬਾਅਦ ਗਾਲ੍ਹਾਂ ਤਾਂ ਉਹ ਕੱਢੀਆਂ ਜੋ ਸੁਣੀਆਂ ਵੀ ਨਾ ਜਾਣ। ਪੰਦਰਾਂ ਸਾਲ ਪਹਿਲਾਂ ਮਰ ਚੁੱਕੀ ਨਸੀਰਾ ਦੀ ਮਾਂ ਵੀ ਉਹਨੇ ਗਾਲ੍ਹਾਂ 'ਚ ਪੁੰਨ ਦਿੱਤੀ। ਨਸੀਰਾ ਦੇ ਉੱਪਰਲੇ ਬੁੱਲ੍ਹ 'ਚੋਂ ਖੂਨ ਵਗ ਆਇਆ, ਪਰ ਉਹ ਖਾਮੋਸ਼ ਪਈ ਸਾਰਾ ਜ਼ੁਲਮ ਸਹਿੰਦੀ ਰਹੀ ਕਿਸੇ ਜਾਨਵਰ ਵਾਂਗ। ਪਰ ਹਲੇ ਤਾਂ ਉਹਦੇ ਦੁੱਖਾਂ ਨੇ ਇੱਕ ਨਿੱਕੀ ਜਿਹੀ ਸ਼ੁਰੂਆਤ ਕੀਤੀ ਸੀ, ਬੜਾ ਵੱਡਾ ਇੱਕ ਕਹਿਰ ਟੁੱਟਣਾ ਬਾਕੀ ਸੀ। ਇੱਦਾਂ ਹੀ ਵਕਤ ਬੀਤਣ ਲੱਗਾ। ਉਦੋਂ ਨਾ ਤਾਂ ਹੁਣ ਵਾਂਗੂ ਮੋਬਾਈਲ ਫੋਨ ਹੁੰਦੇ, ਨਾ ਹੀ ਕਦੇ ਛੇਤੀ ਕਿਤੇ ਕੋਈ ਸਾਕ ਸੰਬੰਧੀ ਆਉਂਦਾ ਸੀ। ਉੱਦਣ ਨਸੀਰਾ ਦੇ ਜਾਣ ਤੋਂ ਬਾਅਦ ਅਰਜਨ ਦੇ ਮਾਮੇ ਨੇ ਉਹਦਾ ਵੀ ਰਿਸ਼ਤਾ ਪੱਕਾ ਕਰ ਦਿੱਤਾ ਸੀ ਪ੍ਰਤਾਪ ਕੌਰ ਨਾਲ। ਪਰ ਉਦੋਂ ਕੁੜੀ ਮੁੰਡਾ ਇੱਕ ਦੂਜੇ ਨੂੰ ਵੇਖਦੇ ਨਹੀਂ ਸਨ। ਵਿਆਹ ਹਲੇ ਦੋ ਸਾਲ ਬਾਅਦ ਦਾ ਰੱਖਿਆ ਸੀ, ਕਿਉਂਕਿ ਕੁੜੀ ਦਾ ਭਰਾ ਮਲਾਇਆ 'ਚ ਸੀ, ਉਸਦੇ ਆਉਣ ਤੋਂ ਬਾਅਦ ਹੀ ਵਿਆਹ ਹੋਣਾ ਸੀ। ਨਸੀਰਾ ਕੜਮੀ ਨਹੀਂ ਸੀ, ਕਿਉਂਕਿ ਜਦ ਦੀ ਉਹ ਇਸ ਘਰ 'ਚੋਂ ਗਈ ਸੀ, ਘਰ ਦੇ ਹਾਲਾਤ ਵਿਗੜਨੇ ਸ਼ੁਰੂ ਹੋ ਗਏ ਸਨ। ਅਰਜਨ ਸਿਉਂ ਦਾ ਇੱਕ ਬਲਦ ਮਰ ਗਿਆ ਸੀ ਤੇ ਘਰੇ ਅੰਤਾਂ ਦੀ ਗਰੀਬੀ ਸੀ। ਕੋਈ ਵਣ ਭੱਜਿਆ ਆਵਾਜ਼ ਨਹੀਂ ਸੀ ਦਿੰਦਾ, ਕਿਉਂਕਿ ਫਸਲ ਹਲੇ ਹਰੀ ਖੜ੍ਹੀ ਸੀ। ਜਦ ਤੱਕ ਵੱਢ ਕੇ ਵੇਚ ਨਾ ਦਿੰਦਾ, ਕਿੱਥੋਂ ਚੱਲੜ ਆਉਣਾ ਸੀ ਘਰ। ਇੱਕ ਪਾਸੇ ਪੰਜਾਲੀ ਉਹ ਆਪ ਜੁੜਦਾ, ਗਾਂਧੀ 'ਤੇ ਵੀ ਆਪ ਹੀ ਜੁੜ ਜਾਂਦਾ। ਗਾਂਧੀ ਦੀ ਲੱਕੜ ਮਜ਼ਬੂਤ ਹੱਥਾਂ 'ਚ ਫੜਦਾ ਤੇ ਗੇੜਨਾ ਸ਼ੁਰੂ ਕਰ ਦਿੰਦਾ। ਖੂਹ ਦੇ ਪਾਣੀ ਦੀਆਂ ਭਰੀਆਂ ਟਿੰਡਾਂ ਭਰ-ਭਰ ਖਾਲੀ ਹੁੰਦੀਆਂ ਰਹਿੰਦੀਆਂ, ਪਰ ਉਹ ਥੱਕਦਾ ਨਾ, ਗਾਂਧੀ ਨੂੰ ਘੁਮਾਈ ਜਾਂਦਾ। ਇੱਕ ਵਾਰ ਖਾਲ 'ਚ ਪਾਣੀ ਵੇਖ ਕੇ ਨੰਬਰਦਾਰ ਗੱਜਣ ਸਿਉਂ ਨੇ ਆਖਿਆ ਸੀ, ਅਰਜਨਾ, ਇੱਦਾਂ ਲੱਗਦਾ ਜਿਵੇਂ ਗਾਂਧੀ 'ਤੇ ਚਾਰ ਬਲਦ ਜੋੜੇ ਹੋਣ।
ਅਰਜੁਨਾ, ਤੇਰੀ ਮਾਂ ਨੇ ਧਰਮ ਨਾਲ ਪੁੱਤ ਨਹੀਂ ਝੋਟਾ ਜੰਮਿਆ ਸ਼ੇਰਾ, ਤੂੰ ਸੱਚੀ ਝੋਟਾ ਸ਼ੇਰ ਵਗਿਆ। ਨਹੀਂ ਤਾਂ ਇੱਥੇ ਰੋਹੀ ਬੀਆਬਾਨ 'ਚ ਰੇਤਲੇ ਟਿੱਬਿਆਂ ਤੇ ਪਹਾੜੀ ਕਿੱਕਰਾਂ ਬਿਨਾਂ ਕੀ ਹੁੰਦਾ ਸੀ? ਤੂੰ ਫਸਲ ਹੋਣ ਲਾਤੀ ਸ਼ੇਰਾ, ਨਜ਼ਰ ਨਾ ਲੱਗੇ ਜਵਾਨਾ ਤੈਨੂੰ। ਪੂਰੇ ਪਿੰਡ ਨੂੰ ਮਾਣ ਆ ਤੇਰੇ ਤੇ। ਇੱਥੇ ਹੀ ਵੱਸ ਨਹੀਂ ਸੀ ਹੋਈ। ਕਹਿੰਦੇ ਆ ਕਿ ਰੱਬ ਦੀ ਸੋਟੀ 'ਚ ਆਵਾਜ਼ ਨਹੀਂ ਹੁੰਦੀ, ਪਰ ਉਹ ਮਾਰਦਾ ਬਹੁਤ ਜ਼ੋਰ ਦੀ ਆ। ਇਹੀ ਮੰਗਲ ਨਾਲ ਹੋਇਆ। ਉਹਨੂੰ ਅਚਾਨਕ ਇੱਕ ਦਿਨ ਐਸਾ ਅਧਰੰਗ ਦਾ ਦੌਰਾ ਪਿਆ, ਉਸਦਾ ਸੱਜਾ ਪਾਸਾ ਖੜ੍ਹ ਗਿਆ ਤੇ ਜ਼ੁਬਾਨ ਠਾਕੀ ਗਈ। ਨਸੀਰਾਂ ਨੂੰ ਗੂੰਗੀ ਕਹਿਣ ਵਾਲਾ ਇੱਕ ਤਰ੍ਹਾਂ ਨਾਲ ਖੁਦ ਗੂੰਗਾ ਹੋ ਗਿਆ। ਉਹ ਕੀ ਬੋਲਦਾ ਕੁਝ ਸਮਝ ਨਹੀਂ ਸੀ ਆਉਂਦੀ, ਨਾ ਹੀ ਉਹ ਚੱਲ ਫਿਰ ਸਕਦਾ ਸੀ। ਅਰਜੁਨ ਨੇ ਸੋਚਿਆ, ਕੁਝ ਦਿਨ ਨਸੀਰਾਂ ਨੂੰ ਲੈ ਆਵਾਂ ਜਾ ਕੇ, ਉਹਦੇ ਵਿਆਹ ਨੂੰ ਵੀ ਸਵਾ ਸਾਲ ਹੋ ਚੁੱਕਾ। ਇਸ ਬਹਾਨੇ ਚਾਰ ਦਿਨ ਮਿਲ ਜੂਗੀ, ਨਾਲੇ ਚਾਚੇ ਦੀ ਸਾਂਭ ਸੰਭਾਲ ਹੋ ਜੂਗੀ। ਕਿਉਂਕਿ ਅਰਜਨ ਚਲੋ ਮੰਗਲ ਨੂੰ ਫੜ ਫੁੜ ਕੇ ਪਿਸ਼ਾਬ ਤਾਂ ਕਰਵਾ ਲਿਆਉਂਦਾ ਸੀ, ਪਰ ਵੈਦ ਨੇ ਜੋ ਤੇਲ ਦਿੱਤਾ ਸੀ ਉਸ ਨਾਲ ਦਿਨ 'ਚ ਤਿੰਨ ਵਾਰ ਲੱਤਾਂ ਤੇ ਬਾਂਹ ਦੀ ਮਾਲਿਸ਼ ਕਰਨੀ ਜ਼ਰੂਰੀ ਸੀ, ਕਿਉਂਕਿ ਹੁਣ ਨਿਰੰਜਨ ਖੇਤ ਦਾ ਕੰਮ ਛੱਡ ਕੇ ਸਾਰਾ ਦਿਨ ਘਰੇ ਵੀ ਨਹੀਂ ਸੀ ਬੈਠ ਸਕਦਾ। ਨਸੀਰਾ ਰੋਜ਼ ਵਾਂਗੂ ਸਵੇਰੇ ਉੱਠੀ। ਅੱਜ ਕੋਠੇ 'ਤੇ ਕਾਂ ਬੋਲ ਰਿਹਾ ਸੀ। ਨਸੀਰਾ ਦੇ ਚਿਹਰੇ 'ਤੇ ਜਿਵੇਂ ਖੁਸ਼ੀ ਦੀ ਲਹਿਰ ਦੌੜ ਗਈ ਹੋਵੇ ਕਿ ਅੱਜ ਮੇਰਾ ਵੀਰਾ ਆਊਗਾ। ਕਾਂ ਬੋਲਣਾ ਸ਼ਾਇਦ ਅੱਜ ਲੋਕਾਂ ਨੂੰ ਅੰਧ ਵਿਸ਼ਵਾਸ ਲੱਗਦਾ ਹੋਵੇ, ਪਰ ਉਦੋਂ ਪਤਾ ਨਹੀਂ ਇਸ ਅੰਧ ਵਿਸ਼ਵਾਸ 'ਤੇ ਲੋਕਾਂ ਦਾ ਯਕੀਨ ਹੀ ਇੰਨਾ ਸੀ ਕਿ ਕਾਂ ਬੋਲਣ 'ਤੇ ਸੱਚਮੁੱਚ ਕੋਈ ਨਾ ਕੋਈ ਸਕਾ ਸੰਬੰਧੀ ਆ ਜ਼ਰੂਰ ਜਾਂਦਾ ਸੀ। ਦੂਜੇ ਹੀ ਪਲ ਨਸੀਰਾ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਰਾਤ ਫੇਰ ਨਸੀਰਾ ਨੂੰ ਨਿਰੰਜਨ ਨੇ ਨਿੱਕੀ ਜਿਹੀ ਗੱਲ ਤੋਂ ਕਿਸੇ ਪਸ਼ੂ ਵਾਂਗ ਕੁੱਟ ਸੁੱਟਿਆ ਸੀ। ਉਹਦੀ ਗਲਤੀ ਸਿਰਫ ਇੰਨੀ ਸੀ ਕਿ ਉਹਦੇ ਤੋਂ ਦਾਲ 'ਚ ਗਲਤੀ ਨਾਲ ਲੂਣ ਵੱਧ ਪੈ ਗਿਆ ਸੀ। ਨਿਰੰਜਨ ਨੇ ਗਰਮ-ਗਰਮ ਰਿੱਝਦੀ ਦਾਲ ਦੀ ਬਾਟੀ ਉਸਦੀ ਬਾਂਹ 'ਤੇ ਪਾ ਦਿੱਤੀ ਸੀ, ਜਿੱਥੋਂ ਮਾਸ ਲਾਲ ਹੋ ਕੇ ਧੱਫੜ ਉੱਠ ਖੜ੍ਹੇ ਸਨ। ਨਸੀਰਾ ਹਾਲੇ ਪ੍ਰਾਂਤ 'ਚ ਆਟਾ ਪਾ ਕੇ ਪਾਣੀ ਪਾ ਹੱਥ ਨਾਲ ਹਿਲਾ ਹੀ ਰਹੀ ਸੀ ਕਿ ਅਰਜਨ ਨੇ ਆ ਬੂਹਾ ਖੜਕਾਇਆ। ਅਰਜਨ ਨੇ ਮੋਢੇ ਰੱਖੇ ਪਰਨੇ ਨਾਲ ਚਾਦਰੇ ਤੇ ਜੁੱਤੀ ਤੋਂ ਰਾਹ ਦੀ ਮਿੱਟੀ ਝਾੜੀ। ਉਹਦੇ ਇੱਕ ਹੱਥ ਸਰ੍ਹੋਂ ਦੇ ਤੇਲ ਨਾਲ ਚੋਪੜਿਆ ਕੋਕੇ ਜੜਿਆ ਖੁੰਡਾ ਫੜਿਆ ਹੋਇਆ ਸੀ। ਨਸੀਰਾ ਨੇ ਜਦ ਸਵਾਹ ਦੇ ਤਖਤੇ ਦੀ ਵਿਰਲ ਵਿੱਚੋਂ ਦੀ ਅਰਜਨ ਨੂੰ ਖੜ੍ਹੇ ਵੇਖਿਆ, ਉਹ ਆਟੇ ਲਿਬੜੇ ਹੱਥਾਂ ਨਾਲ ਹੀ ਦਰਵਾਜ਼ੇ ਵੱਲ ਭੱਜ ਤੁਰੀ ਤੇ ਜਾ ਕੇ ਆਪਣੇ ਵੀਰ ਦੇ ਗਲ ਨੂੰ ਚੰਬੜ ਗਈ। ਅਰਜਨ ਨੂੰ ਘਰ ਵੱਲ ਵੇਖਦਿਆਂ, ਗੱਲ ਨੂੰ ਸਮਝਦਿਆਂ ਦੇਰ ਨਾ ਲੱਗੀ, ਪਰ ਹੁਣ ਤਾਂ ਕੁਝ ਵੀ ਨਹੀਂ ਸੀ ਹੋ ਸਕਦਾ, ਕਿਉਂਕਿ ਇੱਕ ਤਾਂ ਰੱਬ ਨੇ ਗੂੰਗੀ ਬਣਾ ਕੇ ਵੰਝ ਪਾ ਦਿੱਤੀ ਸੀ, ਉੱਤੇ ਜੇ ਉਹ ਸਭ ਛੱਡ ਕੇ ਅਰਜੁਨ ਨਾਲ ਜਾਂਦੀ ਤਾਂ ਛੁੱਟੜ ਤੀਵੀਂ ਦਾ ਦਾਗ ਮੱਥੇ ਲੱਗ ਜਾਣਾ ਸੀ। ਇਲਜ਼ਾਮ ਤਾਂ ਇੱਕ ਬੁਰਾ ਹੁੰਦਾ, ਹੁਣ ਤਾਂ ਦੋ ਦੋ ਹੋ ਜਾਣੇ ਸੀ। ਅਰਜਨ ਨਸੀਰਾ ਨੂੰ ਕਲਾਵੇ 'ਚ ਲੈਂਦਾ ਘਰ ਦੇ ਅੰਦਰ ਦਾਖਲ ਹੋਇਆ ਤੇ ਇੱਕ ਖੰਘੂਰਾ ਮਾਰਿਆ ਤਾਂ ਕਿ ਨਿਰੰਜਨ ਉੱਠ ਜਾਵੇ ਤੇ ਉਹ ਦੱਸ ਸਕੇ ਕਿ ਉਹ ਨਸੀਰਾ ਨੂੰ ਦਸ ਕੁ ਦਿਨ ਲਈ ਲੈ ਕੇ ਚੱਲਿਆ। ਅਰਜਨ ਨੂੰ ਆਇਆਂ ਵੇਖ ਕੇ ਨਿਰੰਜਨ ਵੀ ਉੱਠ ਕੇ ਬੈਠਾ ਹੋ ਗਿਆ।
ਅਰਜਨ ਉਹਦੇ ਕੋਲ ਦੂਜੇ ਮੰਜੇ 'ਤੇ ਬਹਿ ਗਿਆ। ਨਸੀਰਾ ਸਵਾਤ 'ਚ ਜਾ ਕੇ ਚੁੱਲ੍ਹੇ ਚੌਂਕੇ 'ਤੇ ਆਹਰ ਲੱਗ ਗਈ। ਹੋਰ ਬਾਈ ਜੀ, ਠੀਕ ਹੋ? ਅਰਜਨ ਨੇ ਰਸਮੀ ਤੌਰ 'ਤੇ ਗੱਲਬਾਤ ਸ਼ੁਰੂ ਕੀਤੀ। ਹਾਂ ਵਧੀਆ ਅਰਜਨ ਸਿਆਂ, ਤੂੰ ਦੱਸ ਕਿਵੇਂ ਆ ਤੇਰੀ ਖੇਤੀਬਾੜੀ? ਨਿਰੰਜਨ ਉਬਾਸੀ ਲੈਂਦਾ ਬੋਲਿਆ। ਉਹਦੀ ਉਬਾਸੀ ਲੈਣ ਸਮੇਂ ਮੂੰਹ 'ਚੋਂ ਨਿਕਲੀ ਭਾਫ਼ ਨਾਲ ਸਾਰੇ ਕਮਰੇ 'ਚ ਦਾਰੂ ਦਾ ਮੁਸ਼ਕ ਖਿਲਰ ਗਿਆ। ਅਰਜਨ ਨੂੰ ਉਹਦੇ ਕੋਲੋਂ ਕਚਿਆਣ ਆਉਣ ਲੱਗੀ। ਨਿਰੰਜਨ ਫਿਰ ਬੋਲਿਆ, ਦੇਖ ਭਾਈ ਅਰਜਨ ਸਿਆਂ, ਤੂੰ ਆ ਰਿਸ਼ਤੇਦਾਰ, ਕੋਈ ਸਾਲਾ ਸ਼ਰੀਕ ਤੰਗ ਕਰੇ ਤਾਂ ਦੱਸ ਦੇਵੀਂ। ਮੇਰੇ ਸਾਲੇ ਦਾ ਇਹੋ ਜਿਹਾ ਘੋਗਾ ਚਿੱਤ ਕਰਾਂਗਾ, ਮੁੜ ਕੇ ਤੇਰੀ ਵਾਹ ਕੰਨੀ ਨਹੀਂ ਝਾਕਦਾ। ਅਰਜਨ ਨੂੰ ਹੁਣ ਨਿਰੰਜਨ ਦੀਆਂ ਗੱਲਾਂ 'ਤੇ ਗੁੱਸਾ ਆਉਣ ਲੱਗ ਪਿਆ ਸੀ। ਉਹ ਛੇਤੀ ਇੱਥੋਂ ਨਿਕਲ ਜਾਣਾ ਚਾਹੁੰਦਾ ਸੀ। ਅਰਜਨ ਸਿੱਧਾ ਗੱਲ 'ਤੇ ਆ ਗਿਆ, ਬਾਈ ਜੀ, ਚਾਚਾ ਠੀਕ ਨਹੀਂ ਆ, ਮੈਂ ਦਸ ਪੰਦਰਾਂ ਦਿਨਾਂ ਲਈ ਨਸੀਰਾ ਨੂੰ ਲੈਣ ਆਇਆ। ਵੇਖ ਅਰਜਨ ਸਿਆਂ, ਭਾਵੇਂ ਗੁੱਸਾ ਕਰ ਭਾਵੇਂ ਗਿਲਾ, ਮੈਂ ਗੱਲ ਕਰਦਾ ਸਿੱਧੀ, ਨਾ ਮੈਂ ਨਸੀਰਾ ਨੂੰ ਭੇਜਾਂ ਅੱਜ ਤੇ ਨਾ ਭੇਜਾਂ ਕੱਲ੍ਹ। ਹਾਂ ਫੇਰ ਵੀ ਤੂੰ ਰਿਸ਼ਤੇਦਾਰ ਆਂ, ਇੰਨਾ ਕਰ ਸਕਦਾ, ਚਾਚੇ ਨੂੰ ਇੱਥੇ ਛੱਡ ਜਾ। ਜਿੱਥੇ ਇੰਨੀਆਂ ਰੋਟੀਆਂ ਪਕਾਉਂਦੀ ਆ, ਚਾਰ ਬੁਰਕੀਆਂ ਉਹਨੂੰ ਵੀ ਪਾ ਦਿਆ ਕਰਾਂਗੇ। ਇੰਨਾ ਆਖ ਨਿਰੰਜਨ ਖਿੜਖਿੜ ਦੰਦੀਆਂ ਕੱਢਣ ਲੱਗਾ। ਅਰਜਨ ਦੇ ਅੰਦਰ ਇੱਕ ਵਾਰ ਫੇਰ ਸਾਲ ਦੋ ਸਾਲ ਪਹਿਲਾਂ ਮਰ ਚੁੱਕਾ ਪਹਿਲਵਾਨ ਜਿਉਂਦਾ ਹੋ ਗਿਆ। ਉਹਦਾ ਜੀਅ ਕੀਤਾ ਕਿ ਨਿਰੰਜਨ ਨੂੰ ਚੁੱਕ ਕੇ ਵਿਹੜੇ 'ਚ ਚਲਾ ਕੇ ਮਾਰੇ, ਪਰ ਉਹ ਭੈਣ ਦੇ ਸਹੁਰੇ ਘਰ ਬੈਠਾ ਸੀ, ਇਸ ਲਈ ਹਲੀਮੀ ਵਰਤ ਰਿਹਾ ਸੀ। ਫਿਰ ਖੁਦ ਨੂੰ ਠੰਡਾ ਕਰਦਾ ਬੋਲਿਆ, ਬਾਈ ਜੀ, ਦਸ ਪੰਦਰਾਂ ਦਿਨ ਦੀ ਗੱਲ ਆ ਸਾਰੀ, ਮੈਂ ਆਪੇ ਛੱਡ ਜਾਊਂ। ਨਾਲੇ ਇਹ ਵਿਚਾਰੀ ਚਾਰ ਦਿਨ ਹੱਸ ਖੇਡ ਆਊਗੀ ਹਾਣ ਦੀਆਂ ਨਾਲ। ਅਰਜਨ ਹੱਥ ਜੋੜੀ ਬੈਠਾ ਸੀ। ਇਸ ਵਾਰ ਨਿਰੰਜਨ ਤਲਖੀ 'ਚ ਆਉਂਦਾ ਬੋਲਿਆ, ਗੱਲ ਸੁਣ ਕਾਕਾ ਬੱਲੀ, ਮੈਂ ਕੜਕਦੇ ਕੜਕਦੇ ਨੋਟ ਦਿੱਤੇ ਆ, ਉਹ ਵੀ ਇੱਕ ਨਹੀਂ ਅੱਧਾ ਨਹੀਂ, ਪੱਚੀ ਸੌ ਦਿੱਤੇ ਆ, ਪੂਰੇ ਪੱਚੀ ਸੌ। ਆਈ ਸਮਝ ਹੁਣ? ਚਾਹ ਪਾਣੀ ਪੀ ਤੇ ਚੱਲਦਾ ਹੋ, ਬਹੁਤ ਹੋ ਗਿਆ ਤੁਹਾਡੇ ਭੈਣ ਭਰਾਵਾਂ ਦਾ ਭਰਤ ਮਿਲਾਪ। ਜਦ ਅਰਜਨ ਨੂੰ ਪੈਸਿਆਂ ਵਾਲੀ ਗੱਲ ਦਾ ਪਤਾ ਲੱਗਾ, ਉਹਦੇ ਸੱਤੇ ਕੱਪੜੇ ਅੱਗ ਲੱਗ ਗਈ। ਉਹ ਉੱਠ ਖੜ੍ਹਾ ਹੋਇਆ। ਉਹਦਾ ਸਰੀਰ ਗੁੱਸੇ 'ਚ ਕੰਬਣ ਲੱਗਾ। ਉਹਦੇ ਅੰਦਰ ਪਹਿਲਵਾਨ ਜਿਉਂਦਾ ਹੋ ਗਿਆ। ਉਹਨੂੰ ਹੁਣ ਸਾਰੀ ਕਹਾਣੀ ਸਮਝ ਆ ਚੁੱਕੀ ਸੀ, ਕਿਵੇਂ ਵਿਚੋਲੇ ਤੇ ਉਹਦੇ ਚਾਚੇ ਨੇ ਉਹਦੀ ਮਾਸੂਮ ਭੈਣ ਨੂੰ ਲਾਲਚ 'ਚ ਆ ਚੰਦ ਛਿੱਲੜਾਂ ਬਦਲੇ ਬਲਦੀ ਭੱਠੀ ਵਿੱਚ ਸੁੱਟ ਦਿੱਤਾ ਸੀ। ਉਹਨੇ ਇੱਕੋ ਝਟਕੇ ਨਾਲ ਗਲ ਪਾਇਆ ਸੋਨੇ ਦਾ ਕੰਠਾ ਖਿੱਚ ਕੇ ਤੋੜ ਲਿਆ ਤੇ ਨਿਰੰਜਨ ਦੀ ਤਲੀ 'ਤੇ ਧਰਦਾ ਬੋਲਿਆ, ਆਹ ਪੂਰੇ ਤਿੰਨ ਹਜ਼ਾਰ ਦਾ, ਮੈਂ ਲੈ ਕੇ ਚੱਲਿਆ ਆਪਣੀ ਗੁੱਡੀ ਨੂੰ। ਤੇਰੇ 'ਚ ਹਿੰਮਤ ਆ ਤਾਂ ਰੋਕ ਕੇ ਵਿਖਾ। ਅਰਜਨ ਨੇ ਇੱਕ ਜ਼ੋਰਦਾਰ ਆਵਾਜ਼ ਮਾਰੀ, ਗੁੱਡੀ। ਨਸੀਰਾ ਭੱਜ ਕੇ ਕਮਰੇ 'ਚੋਂ ਆ ਗਈ। ਚੱਲ ਗੁੱਡੀ, ਤਿਆਰ ਹੋ ਤੇ ਆਪਣੇ ਸਾਰੇ ਕੱਪੜੇ ਬੰਨ੍ਹ ਲਾ, ਅਰਜਨ ਨਿਰੰਜਨ ਵੱਲ ਵੇਖਦਾ ਬੋਲਿਆ। ਨਸੀਰਾ ਕਦੇ ਅਰਜਨ ਵੱਲ ਵੇਖ ਰਹੀ ਸੀ, ਕਦੇ ਡਰਦੀ ਡਰਦੀ ਨਿਰੰਜਨ ਵੱਲ, ਕਿਉਂਕਿ ਹਲੇ ਰਾਤ ਹੀ ਉਹਨੇ ਉਹਦੀ ਬਾਂਹ 'ਤੇ ਤੱਤੀ ਦਾਲ ਦੀ ਬਾਟੀ ਪਾ ਦਿੱਤੀ ਸੀ ਤੇ ਮਾਰ-ਮਾਰ ਕੇ ਪਿੰਡੇ 'ਤੇ ਨੀਲ। ਮੈਂ ਕਿਹਾ ਗੁੱਡੀ, ਤੂੰ ਕੱਪੜੇ ਪਾ।
ਅਰਜਨ ਫੇਰ ਇੱਕ ਵਾਰ ਜ਼ੋਰ ਦੀ ਕੜਕਵੀਂ ਆਵਾਜ਼ 'ਚ ਗਰਜਿਆ। ਜਦ ਨਸੀਰਾ ਤੁਰਨ ਲੱਗੀ, ਨਿਰੰਜਨ ਬੋਲਿਆ, ਇੱਥੇ ਹੀ ਰੁਕ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਲੱਗਦਾ ਮੇਰੇ ਸਾਲੇ ਦੀਏ ਤੂੰ ਰਾਤ ਵਾਲੀ ਛਿੱਤਰ ਪਰੇਡ ਭੁੱਲ ਗਈ ਜਾਂ ਕਸਰ ਘੱਟ ਰਹਿ ਗਈ। ਨਿਰੰਜਨ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਅਰਜਨ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਉਹਨੇ ਇੱਕ ਜ਼ੋਰਦਾਰ ਐਸੀ ਚਪੇੜ ਨਿਰੰਜਨ ਦੇ ਮੂੰਹ 'ਤੇ ਮਾਰੀ ਕਿ ਨਿਰੰਜਨ ਮੂਧੇ ਮੂੰਹ ਜਾ ਡਿੱਗਿਆ। ਉਹਦੇ ਉੱਪਰਲੇ ਬੁੱਲ੍ਹ 'ਚੋਂ ਖੂਨ ਨਿਕਲ ਆਇਆ। ਇਸ ਤੋਂ ਪਹਿਲਾਂ ਅਰਜਨ ਉਹਦੇ ਹੋਰ ਮਾਰਦਾ, ਨਸੀਰਾ ਨੇ ਅਰਜਨ ਮੂਹਰੇ ਹੱਥ ਜੋੜ ਦਿੱਤੇ। ਨਸੀਰਾ ਅਰਜਨ ਨਸੀਰਾ ਨੂੰ ਨਾਲ ਲੈ ਕੇ ਤੁਰ ਪਿਆ। ਉਹਦੇ ਖੁੰਡੇ ਤੋਂ ਡਰਦਿਆਂ ਨਿਰੰਜਨ ਦੀ ਹਿੰਮਤ ਨਹੀਂ ਸੀ ਹੋਈ ਅਰਜਨ ਦਾ ਰਾਹ ਰੋਕਣ ਦੀ। ਫੇਰ ਵੀ ਪਹਿਲਵਾਨ ਰਹਿ ਚੁੱਕਾ ਸੀ ਅਰਜਨ ਸਿਉਂ। ਨਸੀਰਾ ਹਿੱਕ ਨਾਲ ਕੱਪੜਿਆਂ ਵਾਲੀ ਗਠੜੀ ਲਈ ਅਰਜੁਨ ਦੇ ਪਿੱਛੇ-ਪਿੱਛੇ ਤੁਰਦੀ ਜਾ ਰਹੀ ਸੀ। ਉਹਦੇ ਵਾਲ ਹੁਣ ਏਦਾਂ ਸਨ ਜਿਵੇਂ ਉਹਨੂੰ ਕਦੇ ਕੰਘੀ ਵੀ ਨਸੀਬ ਨਾ ਹੋਈ ਹੋਵੇ। ਪੈਰਾਂ ਦੀਆਂ ਅੱਡੀਆਂ ਦੀਆਂ ਵਿਆਈਆਂ ਪਾਟੀਆਂ ਹੋਈਆਂ ਸਨ ਤੇ ਹੱਥਾਂ 'ਚ ਕੋਈ ਵੰਗ ਸੀ। ਚਿਹਰੇ ਦੇ ਹਾਸੇ ਗੁਆ ਚੁੱਕੇ ਸਨ ਤੇ ਰੰਗ ਤੇਜ਼ ਧੁੱਪਾਂ ਨੇ ਭੂਕ ਵਰਗਾ ਕਾਲਾ ਕਰ ਦਿੱਤਾ ਸੀ। ਅਰਜੁਨ ਨੂੰ ਗੁੱਸਾ ਆ ਰਿਹਾ ਸੀ ਕਿ ਚਾਚੇ ਮੰਗਲ ਨੇ ਉਹਨੂੰ ਸਾਰੀ ਗੱਲ ਜਾ ਕੇ ਦੱਸੀ ਕਿਉਂ ਨਹੀਂ। ਅਰਜੁਨ ਨੇ ਕਿੰਨੀ ਵਾਰ ਤਾਂ ਮੰਗਲ ਨੂੰ ਭੇਜਿਆ ਸੀ ਕਿ ਚਾਚਾ ਜਾ ਕੇ ਗੁੱਡੀ ਨੂੰ ਮਿਲ ਆ, ਨਾਲੇ ਉਹਦੀ ਖੈਰ ਸੁੱਖ ਪਤਾ ਲੱਗ ਜੂ। ਮੰਗਲ ਕਿੰਨੀ ਵਾਰ ਤਾਂ ਅਰਜਨ ਤੋਂ ਪੈਸੇ ਲੈ ਕੇ ਗੁੱਡੀ ਨੂੰ ਮਿਲਣ ਆਇਆ ਸੀ। ਅਖੇ ਭਤੀਜ, ਧੀ ਧਿਆਣੀ ਕੋਲ ਖਾਲੀ ਹੱਥ ਨਹੀਂ ਜਾਈਦਾ ਹੁੰਦਾ, ਸੌ ਲੀੜਾ ਲੱਤਾ ਲਿਜਾਣ ਵਾਲਾ ਹੁੰਦਾ। ਹੁਣ ਭਾਬੀ ਜਿਉਂਦੀ ਹੁੰਦੀ ਤਾਂ ਉਹ ਜਾ ਆਉਂਦੀ। ਤੇਰੇ ਕੋਲ ਵਿਹਲ ਨਹੀਂ, ਹੁਣ ਮੈਨੂੰ ਹੀ ਜਾਣਾ ਪੈਣਾ। ਅਰਜਨ ਨੂੰ ਜਾ ਕੇ ਤਾਂ ਇਹੀ ਦੱਸਦਾ ਹੁੰਦਾ ਸੀ, ਭਤੀਜ, ਗੁੱਡੀ ਤਾਂ ਬਣ ਗਈ ਹੁਣ ਸਹੁਰਿਆਂ ਦੀ, ਰਾਜ ਕਰਦੀ ਆ ਰਾਜ। ਅਰਜੁਨ ਨੇ ਕਿੰਨੀ ਵਾਰ ਖੁਦ ਹੀ ਰਾਏ ਬਣਾਈ ਸੀ ਕਿ ਗੁੱਡੀ ਨੂੰ ਮਿਲ ਆਵੇ, ਪਰ ਚੀਨ ਨਾਲ ਲੜਾਈ ਲੱਗਣ ਕਰਕੇ ਸਾਰੇ ਪਾਸੇ ਕਾਲ ਪੈ ਗਿਆ ਸੀ। ਹਰੀ ਕ੍ਰਾਂਤੀ ਦੇ ਸ਼ੁਰੂਆਤੀ ਦੌਰ ਦੇ ਦਿਨ ਸਨ, ਕੋਈ ਉੱਨੀ ਸੌ ਤਰੇਹਠ ਦੀ ਗੱਲ ਹੋਣੀ ਆ। ਇਸ ਲਈ ਆਪ ਨਾ ਆਉਣ ਕਰਕੇ ਚਾਚੇ ਮੰਗਲ ਨੂੰ ਭੇਜ ਦਿੰਦਾ ਸੀ। ਦੀਵਾਲੀ ਲੋਹੜੀ ਵੀ ਚਾਚੇ ਹੱਥ ਹੀ ਭੇਜੀ ਸੀ, ਪਰ ਮੰਗਲ ਤਾਂ ਨਸੀਰਾ ਕੋਲ ਇੱਕ ਵਾਰ ਵੀ ਨਹੀਂ ਸੀ ਪਹੁੰਚਿਆ। ਪਰ ਮੰਗਲ ਨੂੰ ਹੁਣ ਉਹਨੇ ਕੀ ਆਖਣਾ ਸੀ? ਮੰਗਲ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਰੱਬ ਨੇ ਹੀ ਦੇ ਦਿੱਤੀ ਸੀ। ਦੋਵੇਂ ਭੈਣ ਭਰਾ ਮਿੱਟੀ ਭਰੇ ਰਾਹ 'ਤੇ ਪੈਦਲ ਤੁਰੇ ਜਾ ਰਹੇ ਹਨ। ਪਹਾੜੀ ਕਿੱਕਰਾਂ ਦੀ ਨਾ ਮਾਤਰ ਛਾਂ ਵਾਲੀ ਸਾਰਾ ਇਲਾਕਾ। ਨਸੀਰਾ ਦੀਵਾਨ ਖੇੜੇ ਪਿੰਡ ਵਿਆਹੀ ਹੋਈ ਸੀ। ਦੀਵਾਨ ਖੇੜੇ ਤੋਂ ਹਰੀਪੁਰ ਪਾਰ ਕਰਕੇ ਕੋਈ ਚਾਰ ਕਿਲੋਮੀਟਰ 'ਤੇ ਰੇਲ ਗੱਡੀ ਦਾ ਇੱਕ ਟੇਸ਼ਨ ਪੈਂਦਾ, ਪੰਜ ਕੋਸ਼ੀ। ਦੋਵੇਂ ਭੈਣ ਭਰਾ ਟੇਸ਼ਨ 'ਤੇ ਬੈਠ ਰੇਲ ਉਡੀਕਣ ਲੱਗੇ। ਅੰਗਰੇਜ਼ਾਂ ਵੇਲੇ ਦਾ ਟਿੱਬਿਆਂ ਤੇ ਪਹਾੜੀ ਕਿੱਕਰਾਂ ਦੇ ਝੁੰਡਾਂ 'ਚ ਰਾਜਸਥਾਨ ਦੇ ਬਾਰਡਰ ਕੋਲ ਬਣਿਆ ਇੱਕ ਨਿੱਕਾ ਜਿਹਾ ਸਟੇਸ਼ਨ। ਗੰਗਾਨਗਰ ਤੋਂ ਚਲਦੀ ਕੋਲੇ ਵਾਲੀ ਗੱਡੀ ਰੁਕੀ ਤਾਂ ਦੋਵੇਂ ਭੈਣ ਭਰਾ ਉਸ ਵਿੱਚ ਚੜ੍ਹ ਗਏ। ਖੱਟੀ ਜਿਹੀ ਟਿਕਟ ਲੈ ਕੇ ਅਰਜੁਨ ਨੇ ਪੱਗ ਦੇ ਲੜ ਨਾਲ ਬੰਨ੍ਹ ਲਈ ਸੀ।
ਗੱਡੀ ਅਬੋਹਰ, ਮਲੋਟ, ਗਿੱਦੜਬਾਹਾ ਨੂੰ ਪਾਰ ਕਰਦੀ ਬਠਿੰਡੇ ਆ ਪਹੁੰਚੀ। ਉੱਥੇ ਅਰਜਨ ਦਾ ਸਾਈਕਲ ਖੜ੍ਹਾ ਸੀ। ਦੋਵੇਂ ਭੈਣ ਭਰਾ ਸਾਈਕਲ 'ਤੇ ਘਰ ਆ ਪਹੁੰਚੇ। ਨਸੀਰਾ ਇੱਕ ਵਾਰ ਫਿਰ ਬਚਨ ਕੌਰ ਦੇ ਘਰ ਆ ਗਈ ਸੀ, ਪਰ ਹੁਣ ਉਸ ਨੂੰ ਘਰ ਵਿੱਚ ਡਰ ਲੱਗਦਾ ਸੀ, ਕਿਉਂਕਿ ਉਹਨੂੰ ਪਤਾ ਸੀ ਨਿਰੰਜਨ ਬਦਮਾਸ਼ ਬੰਦਾ, ਉਹ ਜ਼ਰੂਰ ਅਰਜਨ ਦਾ ਕੋਈ ਨਾ ਕੋਈ ਨੁਕਸਾਨ ਕਰੂਗਾ। ਉਹ ਜਦੋਂ ਵੀ ਸ਼ਾਮ ਨੂੰ ਮੰਜੇ ਡਾਹੁੰਦੀ, ਉਹਨੂੰ ਲੱਗਦਾ ਜਿਵੇਂ ਨਿਰੰਜਨ ਆ ਕੇ ਮੰਜੇ 'ਤੇ ਬਹਿ ਗਿਆ ਹੋਵੇ। ਜਦ ਰੋਟੀ ਪਕਾਉਂਦੀ, ਉਹਨੂੰ ਲੱਗਦਾ ਜਿਵੇਂ ਕੋਈ ਉਹਦੀ ਕੰਧੌਲੀ 'ਤੇ ਖੜ੍ਹਾ ਹੋਵੇ। ਇੱਕ ਡਰ ਉਸਦੇ ਅੰਦਰ ਪਲਣ ਲੱਗਾ। ਪਰ ਦਿਨ ਦਿਨ ਕਰਕੇ ਨਸੀਰਾ ਨੂੰ ਆਇਆਂ ਚਾਰ ਮਹੀਨੇ ਹੋ ਚੁੱਕੇ ਸਨ, ਕੁਝ ਵੀ ਨਹੀਂ ਸੀ ਹੋਇਆ। ਅਸਲ ਨਸੀਰਾ ਦੇ ਆਉਣ ਤੋਂ ਤਿੰਨ ਕੁ ਦਿਨ ਬਾਅਦ ਹੀ ਨਿਰੰਜਨ ਨੂੰ ਕਿਸੇ ਲੜਾਈ ਝਗੜੇ ਦੇ ਕੇਸ 'ਚ ਦੋ ਕੁ ਸਾਲ ਦੀ ਸਜ਼ਾ ਹੋ ਗਈ ਸੀ। ਅਰਜਨ ਸਵੇਰੇ ਹੀ ਬਲਦ ਲੈ ਕੇ ਖੇਤ ਉੱਠ ਜਾਂਦਾ। ਨਸੀਰਾ ਮਗਰੋਂ ਸਾਰਾ ਕੰਮ ਨਿਬੇੜ ਫਿਰ ਮੰਗਲ ਦੀ ਖੂਬ ਸੇਵਾ ਕਰਦੀ, ਉਹਦੀ ਲੱਤ ਬਾਂਹ 'ਤੇ ਤੇਲ ਮਲਦੀ। ਨਸੀਰਾ ਜਦੋਂ ਮੰਗਲ ਦੀ ਦਾੜ੍ਹੀ ਵਾਹ ਆਪਣੇ ਹੱਥੀਂ ਉਹਦੇ ਕੇਸਾਂ ਦਾ ਜੂੜਾ ਕਰਕੇ ਉਹਦੇ ਸਾਫਾ ਬੰਨ੍ਹਦੀ ਤਾਂ ਮੰਗਲ ਦਾ ਰੋਣ ਨਿਕਲ ਜਾਂਦਾ। ਅੱਜ ਉਹ ਵੀ ਨਸੀਰਾ ਵਾਂਗ ਕੁਝ ਬੋਲ ਨਹੀਂ ਸੀ ਸਕਦਾ, ਇਸ਼ਾਰੇ ਨਾਲ ਗੱਲ ਕਰਦਾ ਸੀ। ਕਦੇ ਉਹ ਰੋਂਦਾ ਰੋਂਦਾ ਨਸੀਰਾ ਮੂਹਰੇ ਹੱਥ ਜੋੜ ਦਿੰਦਾ, ਨਸੀਰਾ ਮੰਗਲ ਦੇ ਦੋਵੇਂ ਹੱਥ ਫੜ ਆਪਣੇ ਸਿਰ 'ਤੇ ਰੱਖ ਲੈਂਦੀ। ਆਪਣੇ ਹੱਥੀਂ ਮੰਗਲ ਦੀਆਂ ਅੱਖਾਂ ਪੂੰਝਦੀ। ਅਗਰ ਖੇਤ ਅਰਜਨ ਦੀ ਰੋਟੀ ਫੜਾਉਣ ਵੀ ਜਾਂਦੀ ਤਾਂ ਤੁਰੰਤ ਮੁੜ ਆਉਂਦੀ, ਕਿਉਂਕਿ ਮੰਗਲ ਨੂੰ ਚਾਹ ਪਾਣੀ ਜੋ ਬਣਾ ਕੇ ਦੇਣਾ ਹੁੰਦਾ ਸੀ। ਇੱਕ ਵਾਰ ਜਦ ਗਲੀ 'ਚ ਕੋਈ ਵਣਜਾਰਾ ਆਇਆ ਤਾਂ ਨਸੀਰਾ ਨੇ ਦਾਣੇ ਪਾ ਕੇ ਉਹਦੇ ਵੰਗਾਂ ਖਰੀਦ ਲਈਆਂ, ਰੰਗ ਬਰੰਗੀਆਂ, ਜਿੱਦਾਂ ਦੀਆਂ ਉਹਦੀ ਮਾਂ ਫਾਤਮਾ ਪਾਇਆ ਕਰਦੀ ਸੀ। ਇਹ ਵੀ ਉਹਨੇ ਬੇਬੇ ਬਚਨ ਕੌਰ ਤੋਂ ਹੀ ਸੁਣ ਰੱਖਿਆ ਸੀ। ਫਾਤਮਾ ਤਾਂ ਉਹਨੂੰ ਸਾਲ ਡੇਢ ਸਾਲ ਨੂੰ ਹੀ ਛੱਡ ਕੇ ਤੁਰ ਗਈ ਸੀ। ਇੱਦਾਂ ਹੀ ਮਹੀਨਿਆਂ ਦੇ ਬੀਤਦਿਆਂ ਅਗਲਾ ਸਾਲ ਉੱਨੀ ਸੌ ਚੌਂਹਠ ਚੜ੍ਹ ਗਿਆ। ਵਿਸਾਖ ਦਾ ਮਹੀਨਾ ਸੀ। ਲਾਹੌਰਾਂ ਕੋਲ ਦਾਤੀਏ ਦੇ ਦੰਦੇ ਲਵਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ। ਮੁੱਛ ਫੁੱਟ ਗੱਭਰੂ ਗਲੀਆਂ 'ਚ ਅਕਸਰ ਹੀ ਗਾਉਂਦੇ ਫਿਰਦੇ, ਵੇ ਹਾੜੀ ਵੱਢੂਗੀ ਬਰੋਬਰ ਤੇਰੀ, ਵੇ ਦਾਤੀ ਨੂੰ ਲਵਾ ਦੇ ਘੁੰਗਰੂ। ਅਰਜਨ ਕਿਸੇ ਨਾਲ ਵਿਹੜੇ ਤੇ ਖੇਤ ਕਣਕ ਵੱਢ ਰਿਹਾ ਸੀ। ਨਸੀਰਾ ਘਰੇ ਦਿਹਾੜੀਆਂ ਦਾ ਰੋਟੀ ਟੁੱਕ ਕਰ ਰਹੀ ਸੀ। ਜਦ ਰੋਟੀ ਪਕਾਉਂਦੀ ਨੇ ਕੰਧੌਲੀ ਦੀਆਂ ਮੋਰੀਆਂ ਥਾਣੀ ਵਿਹੜੇ 'ਚ ਝਾਤ ਮਾਰੀ ਤਾਂ ਮੰਗਲ ਦੇ ਡੇਲੇ ਪੁੱਠੇ ਹੋ ਕੇ ਜੀਭ ਨਿਕਲੀ ਹੋਈ ਸੀ। ਨਸੀਰਾ ਨੇ ਭੱਜ ਕੇ ਜਾ ਕੇ ਮੰਗਲ ਦਾ ਸਿਰ ਆਪਣੀ ਝੋਲੀ 'ਚ ਰੱਖਿਆ ਤੇ ਚਮਚੇ ਨਾਲ ਉਹਦੇ ਮੂੰਹ 'ਚ ਪਾਣੀ ਪਾਉਣ ਲੱਗੀ। ਮੰਗਲ ਨੇ ਆਖਰੀ ਸਾਹ ਨਸੀਰਾ ਦੀ ਝੋਲੀ 'ਚ ਲਿਆ, ਜਿਸ ਨੂੰ ਉਹ ਸਾਰੀ ਉਮਰ ਮੁਸਲੀ ਤੇ ਕੜਮੀ ਕਹਿੰਦਾ ਰਿਹਾ ਸੀ। ਰੱਬ ਵੀ ਇਨਸਾਨ ਨੂੰ ਕਿਹੜੇ-ਕਿਹੜੇ ਰੰਗ ਵਿਖਾ ਦਿੰਦਾ ਏ। ਹਾੜ੍ਹੀ ਦੀ ਰੁੱਤੇ ਕੰਮ-ਕਾਰ ਤਾਂ ਛੱਡਿਆ ਨਹੀਂ ਸੀ ਜਾ ਸਕਦਾ। ਜਿਵੇਂ ਇੱਕ ਕਹਾਵਤ ਬਣੀ ਆ ਕਿ ਹਾੜ੍ਹੀ ਰੁੱਤੇ ਕਿਸੇ ਜੱਟ ਦੀ ਮਾਂ ਮਰ ਗਈ ਸੀ, ਉਹਨੇ ਭੜੋਲੇ 'ਚ ਪਾ ਕੇ ਲਿਪਤੀ ਸੀ, ਅਖੇ ਵਿਹਲੇ ਹੋ ਕੇ ਫੂਕਾਂਗੇ। ਪਰ ਮੰਗਲ ਨਾਲ ਏਦਾਂ ਨਹੀਂ ਕੀਤਾ ਅਰਜਨ ਨੇ। ਆਂਢ ਗੁਆਂਢ 'ਚੋਂ ਪੰਜ ਸੱਤ ਬੰਦੇ ਬੁੜੀਆਂ ਇਕੱਠੇ ਕਰਕੇ ਉਹਨੂੰ ਦਾਗ ਲਾ ਦਿੱਤਾ ਗਿਆ। ਉਹਦੇ ਫੁੱਲ ਚੁੱਕ ਕੇ ਖਿੱਲੀ 'ਤੇ ਟੰਗ ਦਿੱਤੇ ਗਏ, ਕਿਉਂਕਿ ਉਦੋਂ ਫੁੱਲ ਪਾਉਣ ਲੋਕ ਹਰਿਦੁਆਰ ਜਾਂਦੇ ਸੀ ਤੇ ਗੰਗਾ ਦੇ।
ਉਦੋਂ ਲੋਕ ਕੀ ਕਰਦੇ ਸੀ, ਜਦੋਂ ਪਿੰਡ 'ਚ ਚਾਰ ਪੰਜ ਜਣਿਆਂ ਦੇ ਫੁੱਲ ਇਕੱਠੇ ਹੋ ਜਾਂਦੇ ਸੀ, ਪਿੰਡ ਦੇ ਕਿਸੇ ਮੋਤਬਰ ਬੰਦੇ ਨੂੰ ਸਾਰੇ ਘਰ ਰਲ ਕੇ ਕਿਰਾਇਆ ਭਾੜਾ ਦੇ ਕੇ ਆਪੋ ਆਪਣੇ ਫੁੱਲ ਫੜਾ ਦਿੰਦੇ ਸਨ। ਉਹ ਇਕੱਲਾ ਜਾ ਕੇ ਗੰਗਾ 'ਚ ਜਲ ਪ੍ਰਵਾਹ ਕਰ ਆਉਂਦਾ ਸੀ। ਇੱਦਾਂ ਹੀ ਵਕਤ ਦੇ ਗੁਜ਼ਰਦਿਆਂ ਸਾਲ ਚੌਂਹਠ ਦਾ ਦਸੰਬਰ ਮਹੀਨਾ ਆ ਗਿਆ ਸੀ। ਸਾਲ ਦੇ ਆਖਰੀ ਦਿਨ ਸਨ। ਮੰਗਲ ਨੂੰ ਮਰਿਆਂ ਵੀ ਕੋਈ ਅੱਠ ਨੌ ਮਹੀਨੇ ਹੋ ਚੁੱਕੇ ਸਨ। ਨਸੀਰਾ ਰੋਜ਼ ਵਾਂਗ ਅਰਜਨ ਦੀ ਰੋਟੀ ਲੈ ਕੇ ਖੇਤ ਵੱਲ ਤੁਰ ਪਈ। ਕਣਕਾਂ ਨੂੰ ਲੱਗੇ ਪਾਣੀ ਕਰਕੇ ਸਾਰੇ ਪਾਸੇ ਇੱਕ ਸੰਘਣੀ ਧੁੰਦ ਜੰਮੀ ਹੋਈ ਸੀ। ਹੱਥ ਨੂੰ ਹੱਥ ਨਹੀਂ ਸੀ ਦਿਸਦਾ। ਜਦੋਂ ਉਹ ਰੋਹੀਆਂ 'ਚੋਂ ਸਰਾਂ ਕਾਨਿਆਂ ਦੇ ਝੁੰਡ ਕੋਲ ਦੀ ਲੰਘਣ ਲੱਗੀ ਤਾਂ ਤਿੰਨ ਚਾਰ ਜਣਿਆਂ ਨੇ ਉਸ ਨੂੰ ਘੇਰ ਲਿਆ। ਉਸ ਨੂੰ ਚੱਕ ਕੇ ਕਾਨਿਆਂ ਦੀ ਝੁੰਡ ਵਿੱਚ ਲੈ ਗਏ। ਪਤਾ ਨਹੀਂ ਉਹ ਨਿਰੰਜਨ ਸੀ ਜਾਂ ਕੋਈ ਹੋਰ, ਕਿਉਂਕਿ ਸਾਰਿਆਂ ਦੇ ਮੂੰਹ ਬੰਨ੍ਹੇ ਹੋਏ ਸੀ। ਚਾਰ ਕੁ ਕਿੱਲਿਆਂ ਦੀ ਵਿੱਥ 'ਤੇ ਖੇਤ ਵੱਟਾਂ ਛਾਂਗ ਰਿਹਾ ਅਰਜਨ ਸਿਉਂ ਸਭ ਕਾਸੇ ਦੇ ਬੇਖ਼ਬਰ ਆਪਣੇ ਕੰਮੀਂ ਲੱਗਾ ਹੋਇਆ ਸੀ। ਇੱਕ ਇੱਕ ਕਰ ਨਸੀਰਾ ਦੇ ਗੁੱਟ ਤੋਂ ਵੰਗ ਟੁੱਟਦੀ ਗਈ। ਪਤਾ ਹੀ ਨਾ ਲੱਗਾ ਕਦ ਵੰਗਾਂ ਤੋੜਦੇ ਹੱਥ ਉਹਦੀ ਹਿੱਕ ਤੋਂ ਹੁੰਦੇ ਹੋਏ ਉਹਦੇ ਲੱਕ ਤੱਕ ਜਾ ਪਹੁੰਚੇ। ਫਿਰ ਕੱਪੜੇ ਤਨ ਤੋਂ ਪਾਸੇ ਹੁੰਦੇ ਹੋਏ ਸੰਘਣੀ ਧੁੰਦ 'ਚ ਠੰਡ ਵਿੱਚ ਉਹ ਚਾਰੋਂ ਮੁੜ੍ਹਕੇ ਮੁੜ੍ਹਕੇ ਹੋਏ ਪਤਾ ਨਹੀਂ ਨਸੀਰਾ ਤੋਂ ਕਿਸ ਗੱਲ ਦਾ ਬਦਲਾ ਲੈਂਦੇ ਰਹੇ। ਨਸੀਰਾ ਨਾ ਤਾਂ ਚੀਕ ਸਕਦੀ ਸੀ, ਕਿਉਂਕਿ ਰੱਬ ਉਹਨੂੰ ਜ਼ਬਾਨ ਜੋ ਦੇਣੀ ਭੁੱਲ ਗਿਆ ਸੀ। ਉਹ ਚੀਖਣ ਦੀ ਕੋਸ਼ਿਸ਼ ਵੀ ਕਰਦੀ ਤਾਂ ਆਵਾਜ਼ ਉਹਦੇ ਬੁੱਲ੍ਹਾਂ ਤੱਕ ਆਉਂਦੀ ਹੀ ਮੁੱਕ ਜਾਂਦੀ। ਫਿਰ ਇੱਕ ਜਣੇ ਨੇ ਫੜ ਕੇ ਨਸੀਰਾ ਦੇ ਜਬਾੜੇ ਘੁੱਟ ਦਿੱਤੇ। ਜਿੱਦਾਂ ਹੀ ਨਸੀਰਾ ਦਾ ਮੂੰਹ ਖੁੱਲ੍ਹਿਆ, ਉਹਦਾ ਨੀਲਾ ਥੋਥਾ ਨਸੀਰਾ ਦੇ ਸੰਘ ਵਿੱਚ ਸੁੱਟ ਦਿੱਤਾ। ਫਿਰ ਉਹ ਧੁੰਦ 'ਚ ਕਿੱਧਰ ਅਲੋਪ ਹੋ ਗਏ, ਕੁਝ ਪਤਾ ਨਾ ਲੱਗਾ। ਨਸੀਰਾ ਨੇ ਡਿੱਗਦਿਆਂ ਢਹਿੰਦਿਆਂ ਕੱਪੜੇ ਪਾਏ ਤੇ ਆਪਣੇ ਖੇਤ ਜਾ ਡਿੱਗੀ। ਉਹ ਵਾਰ-ਵਾਰ ਉਲਟੀਆਂ ਕਰ ਰਹੀ ਸੀ। ਲੱਸੀ ਵਾਲਾ ਕੁੱਜਾ ਤਾਂ ਉੱਥੇ ਹੀ ਡਿੱਗ ਕੇ ਟੁੱਟ ਚੁੱਕਾ ਸੀ। ਨੀਲੇ ਥੋਥੇ ਨੇ ਉਹਦੇ ਅੰਦਰ ਪਲਾਂ ਵਿੱਚ ਹੀ ਜ਼ਖ਼ਮ ਕਰ ਦਿੱਤੇ ਸੀ। ਅਰਜਨ ਨਸੀਰਾ ਦਾ ਸਿਰ ਝੋਲੀ ਵਿੱਚ ਰੱਖੀ ਕੁਝ ਪੁੱਛ ਰਿਹਾ ਸੀ, ਪਰ ਉਹਦੇ ਤੋਂ ਕੁਝ ਵੀ ਨਹੀਂ ਸੀ ਦੱਸਿਆ ਜਾ ਰਿਹਾ। ਜ਼ਾਲਮਾਂ ਨੇ ਉਹਦੀਆਂ ਬਾਹਾਂ ਵਿੱਚ ਇੱਕ ਵੀ ਵੰਗ ਨਹੀਂ ਸੀ ਛੱਡੀ। ਬਸ ਬਾਹਾਂ 'ਤੇ ਟੁੱਟ ਕੇ ਖੁੱਭੀਆਂ ਵੰਗਾਂ ਦੇ ਜ਼ਖ਼ਮ ਸਨ, ਜਿਨ੍ਹਾਂ 'ਚੋਂ ਲਹੂ ਸਿੰਮ ਰਿਹਾ ਸੀ। ਨਸੀਰਾ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸਨ, ਜਿਨ੍ਹਾਂ 'ਚੋਂ ਵਗੇ ਹੰਝੂ ਕੰਨਾਂ ਤੱਕ ਉੱਪੜ ਕੇ ਸੁੱਕ ਚੁੱਕੇ ਸਨ। ਅਰਜਨ ਉਹਦਾ ਸਿਰ ਝੋਲੀ 'ਚ ਰੱਖ ਕੇ ਪੱਥਰ ਬਣਿਆ ਬੈਠਾ ਸੀ। ਨਸੀਰਾ ਨੇ ਇੱਕ ਉਂਗਲ ਅਰਜਨ ਦੀ ਹਿੱਕ ਨੂੰ ਲਾਈ, ਫਿਰ ਆਪਣੇ ਖੁਦ ਦੇ ਸੀਨੇ ਨੂੰ, ਫਿਰ ਆਪਣਾ ਸੱਜਾ ਹੱਥ ਖੱਬੇ ਹੱਥ 'ਚ ਫੜਦਿਆਂ ਮੂੰਹੋਂ ਟੁੱਟਵੇਂ ਜਿਹੇ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਆਪਣੀ ਗੂੰਗੀ ਜ਼ਬਾਨ 'ਚੋਂ ਬੋਲ ਸਕਦੀ ਸੀ। ਬਾ ਈ ਆਤੇ ਤੋ ਹੱਥ ਤਾਂ, ਜਿਸ ਦਾ ਮਤਲਬ ਸੀ ਬਾਈ ਆਪਣੇ ਕੋਲ ਰੱਖ ਲਾ। ਉਹਦੇ ਕੰਨਾਂ 'ਚ ਮਾਸੀ ਫਾਤਮਾ ਦੇ ਉਹਦੀ ਮਾਂ ਬਚਨ ਕੌਰ ਨੂੰ ਕਹੇ ਬੋਲ ਗੂੰਜੇ, ਭੈਣੇ, ਖੁਦਾ ਦਾ ਵਾਸਤਾ, ਇਹਨੂੰ ਧੀ ਬਣਾ ਕੇ ਪਾਲੀਂ, ਕਦੇ ਬੇਗਾਨੀ ਨਾ ਕਰੀਂ, ਤੇਰੇ ਤੇ ਕੁਰਾਨ ਜਿੰਨਾ ਭਰੋਸਾ ਮੈਨੂੰ।
ਭੈਣੇ, ਮੇਰੇ ਘਰ ਦਾ ਕਦੇ ਦੀਵਾ ਨਾ ਬੁਝਣ ਦੇਵੀਂ। ਨਸੀਰਾ ਨੇ ਅਰਜਨ ਦੀ ਝੋਲੀ 'ਚ ਟਾਹਲੀ ਤੋਂ ਥੋੜ੍ਹਾ ਹਟਵਾਂ ਆਖਰੀ ਸਾਹ ਲਿਆ। ਉਸੇ ਜਗ੍ਹਾ ਇੱਕ ਟੋਆ ਪੱਟ ਕੇ ਨਸੀਰਾ ਨੂੰ ਦਫਨਾ ਦਿੱਤਾ ਗਿਆ। ਉਸ ਉੱਪਰ ਅਰਜਨ ਨੇ ਇੱਟਾਂ ਲਿਆ ਕੇ ਇੱਕ ਮੱਟੀ ਬਣਾ ਦਿੱਤੀ। ਮੱਟੀ ਦੇ ਬਾਹਰ 'ਚ ਇੱਕ ਨਿੱਕੀ ਜਿਹੀ ਉਖਲੀ, ਜਿਸ ਵਿੱਚ ਉਹ ਲੱਸੀ ਪਾਇਆ ਕਰਦਾ ਸੀ। ਬਿਨ ਨਾਗਾ ਰੋਜ਼ ਆਥਣੇ ਇੱਕ ਦੀਵਾ ਬਾਲਿਆ ਕਰਦਾ ਸੀ। ਹਰ ਦੀਵਾਲੀ ਲੋਹੜੀ ਤੇ ਚਿੱਟੀ ਕਲੀ ਕਰਿਆ ਕਰਦਾ ਸੀ ਉਹ ਮੱਟੀ ਨੂੰ। ਨਸੀਰਾ ਦੀ ਮੌਤ ਤੋਂ ਅੱਠ ਕੁ ਮਹੀਨੇ ਬਾਅਦ ਕਿਵੇਂ ਅਰਜਨ ਦਾ ਪ੍ਰਤਾਪ ਕੌਰ ਨਾਲ ਵਿਆਹ ਹੋਇਆ, ਕਿਵੇਂ ਦਿਲਜੀਤ ਤੇ ਕੁਲਜੀਤ ਬਲਵੀਰ ਨੂੰ ਅਰਜਨ ਦੀ ਝੋਲੀ ਪਾ ਕੇ ਤੁਰ ਗਏ ਸਨ, ਸਭ ਕੁਝ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਉਹ ਉੱਨੀ ਸੌ ਬਿਆਲੀ ਜਦੋਂ ਤੋਂ ਉਹਦੀ ਸੁਰਤ ਸੰਭਾਲੀ ਸੀ ਤੋਂ ਉੱਨੀ ਸੌ ਸੰਤਾਲੀ, ਉੱਨੀ ਸੌ ਬਾਹਠ, ਪੈਂਹਠ, ਉੱਨੀ ਸੌ ਨੱਬੇ ਵਿੱਚ ਦੀ ਹੁੰਦਾ ਹੋਇਆ ਫੇਰ ਤੋਂ ਦੋ ਹਜ਼ਾਰ ਸਤਾਰਾਂ ਆਣ ਖਲੋਤਾ। ਮਤਲਬ ਅੱਜ ਕੁਝ ਘੰਟੇ ਪਹਿਲਾਂ ਬਲਵੀਰ ਨੇ ਸੱਬਲਾਂ ਮਾਰ-ਮਾਰ ਕੇ ਨਸੀਰਾ ਦੀ ਮੱਟੀ ਤੋੜ ਦਿੱਤੀ ਸੀ, ਸਿਰਫ ਚਾਰ ਓਰਿਆਂ ਦੀ ਫਸਲ ਖਾਤਰ। ਅਰਜਨ ਸਿਉਂ, ਜਿਸ ਨੇ ਮਿੱਟੀ ਨਾਲ ਮਿੱਟੀ ਹੋ ਕੇ ਰੋਹੀਆਂ ਰੇਤਿਆਂ ਨੂੰ ਸਿੱਜ ਕੇ ਬਲਵੀਰ ਲਈ ਵੀਹ ਕਿੱਲੇ ਬਣਾ ਕੇ ਦਿੱਤੇ ਸਨ, ਅੱਜ ਉਸ ਦੇ ਖੁਦ ਦੇ ਹਿੱਸੇ ਚਾਰ ਓਰੇ ਵੀ ਨਹੀਂ ਸਨ ਰਹੇ। ਥੋੜ੍ਹੀ ਦੇਰ ਪਹਿਲਾਂ ਹੱਥੀਂ ਉਹ ਨਹਿਰ 'ਚ ਨਸੀਰਾ ਦੀ ਮੱਟੀ ਦੀ ਇੱਕ-ਇੱਕ ਇੱਟ ਤਾਰ ਕੇ ਆਇਆ ਸੀ। ਉਹਨੂੰ ਅੱਜ ਸਵੇਰੇ ਬਲਵੀਰ ਦੇ ਬੋਲ ਯਾਦ ਆਏ, ਮੈਨੂੰ ਤੁਹਾਡੇ ਬੁੜ੍ਹਿਆਂ ਦੀ ਸਮਝ ਨਹੀਂ ਆਉਂਦੀ। ਦੁਨੀਆ ਚੰਦ 'ਤੇ ਪਹੁੰਚ ਗਈ, ਤੁਸੀਂ ਉਹੀ ਮੜ੍ਹੀ ਮਸਾਨਾ ਲੈ ਕੇ ਬੈਠੇ ਹੋ। ਪੂਜੀ ਚੱਲੋ ਇਹਨਾਂ ਇੱਟਾਂ ਨੂੰ, ਪਤਾ ਨਹੀਂ ਇਹ ਬੁੜ੍ਹਿਆਂ ਨੇ ਕਦੋਂ ਸਿਆਣੇ ਹੋਣਾ। ਅਰਜਨ ਦੇ ਕਲੇਜੇ 'ਚ ਇੱਕਦਮ ਦਰਦ ਉੱਠਿਆ। ਉਹ ਮੂੰਹ 'ਚ ਬੁੜਬੁੜਾਇਆ, ਗੱਲ ਪੂਜਣ ਦੀ ਨਹੀਂ ਹੁੰਦੀ ਪੁੱਤਰਾ, ਬਸ ਇਹਨਾਂ ਮੱਟੀਆਂ ਨਾਲ ਯਾਦਾਂ ਜੁੜੀਆਂ ਹੁੰਦੀਆਂ ਵੱਡਿਆਂ ਦੀਆਂ, ਕੁਝ ਅੱਤ ਵਾਟੀ ਛੱਡ ਕੇ ਤੁਰ ਗਏ ਆਪਣਿਆਂ ਦੀਆਂ। ਅੱਜ ਚਾਰ ਜਮਾਤਾਂ ਪੜ੍ਹ ਕੇ ਤੁਸੀਂ ਮੱਤਾਂ ਦੇਣ ਲੱਗ ਪਏ ਕਿ ਮੱਟੀਆਂ ਅਨਪੜ੍ਹ ਲੋਕਾਂ ਦਾ ਬਣਾਇਆ ਪਖੰਡ ਆ। ਪਰ ਪੁੱਤਰਾ, ਅਸੀਂ ਤੁਹਾਡੇ ਵਾਂਗ ਫੋਟੋਆਂ ਨਹੀਂ ਸੀ ਸੰਭਾਲ ਕੇ ਰੱਖ ਸਕਦੇ, ਨਾ ਹੀ ਉਦੋਂ ਫੋਟੋਆਂ ਹੁੰਦੀਆਂ ਸੀ, ਬਸ ਕਿਸੇ ਆਪਣੇ ਨੂੰ ਯਾਦ ਕਰਨ ਲਈ ਮੱਟੀ ਬਣਾ ਲੈਂਦੇ ਸੀ। ਗਰੀਬ ਲੋਕ ਹੁੰਦੇ ਸੀ, ਤਾਜ ਮਹਿਲ ਬਣਾਉਣ ਦੀ ਔਕਾਤ ਨਹੀਂ ਸੀ ਹੁੰਦੀ, ਬਸ ਮੱਟੀ ਬਣਾ ਕੇ ਯਾਦ ਰੱਖ ਲੈਂਦੇ ਸੀ। ਸੂਰਜ ਪੱਛਮ 'ਚ ਜਾ ਕੇ ਡੁੱਬਣ ਲਈ ਤਿਆਰ ਹੋਇਆ ਹਲਕੀ ਹਲਕੀ ਲਾਲੀ ਵਖੇਰੀ ਖੜ੍ਹਾ ਸੀ, ਜਿਵੇਂ ਕਿਸੇ ਸੱਜ ਵਿਆਹੀ ਨੇ ਫੁਲਕਾਰੀ ਧੋ ਕੇ ਵਿਹੜੇ 'ਚ ਛਟੀਆਂ 'ਤੇ ਸੁੱਕਣੀ ਪਾਈ ਹੋਵੇ। ਅਰਜੁਨ ਨੇ ਮੰਜੇ 'ਤੇ ਪਏ ਪਏ ਇੱਕ ਪਤਾਲ ਜਿੱਡਾ ਹੌਂਕਾ ਲਿਆ। ਇੱਕ ਨਿਗਾਹ ਖੇਤ ਵੱਲ ਮਾਰੀ। ਨਸੀਰਾ ਦੀ ਮੱਟੀ ਢਾਹ ਕੇ ਉੱਥੇ ਬਲਬੀਰ ਨੇ ਸੁਹਾਗਾ ਫੇਰ ਦਿੱਤਾ ਸੀ। ਅਰਜਨ ਨੇ ਅੱਖਾਂ ਬੰਦ ਕਰ ਮੂੰਹ 'ਤੇ ਉਹੀ ਪਰਨਾ ਲੈ ਲਿਆ ਜਿਸ ਵਿੱਚ ਬੰਨ੍ਹ ਕੇ ਉਹ ਨਸੀਰਾ ਦੀ ਮੱਟੀ ਦੀਆਂ ਇੱਟਾਂ ਨਹਿਰ 'ਚ ਤਾਰ ਕੇ ਆਇਆ ਸੀ। ਟਾਹਲੀ 'ਤੇ ਅਨੇਕਾਂ ਚਿੜੀਆਂ ਨੇ ਚੀਕ ਚਿਹਾੜਾ ਪਾ ਦਿੱਤਾ ਸੀ। ਅਰਜਨ ਕੇ ਸੀਰੀ ਤਾਰੇ ਨੇ ਆ ਕੇ ਅਰਜਨ ਸਿਉਂ ਨੂੰ ਬਾਂਹ ਤੋਂ ਫੜ ਕੇ ਹਿਲਾਉਂਦਿਆਂ, ਉੱਠ ਤਾਇਆ, ਘਰੇ ਨਹੀਂ ਜਾਣਾ? ਹੁਣ ਤਾਂ ਪਤੰਦਰਾ ਜਨੌਰ ਵੀ ਆਲ੍ਹਣਿਆਂ 'ਚ ਮੁੜ ਆਏ ਨੇ, ਉਹ ਹੱਸਦਾ ਹੋਇਆ ਬੋਲਿਆ। ਪਰ ਉੱਥੇ ਤਾਂ ਇਕੱਲਾ ਅਰਜਨ ਸਿਉਂ ਦਾ ਅੱਸੀ ਸਾਲਾ ਬਿਰਧ ਮੁਰਦਾ ਜਿਸਮ ਪਿਆ ਸੀ, ਜਿਸ ਵਿੱਚੋਂ ਰੂਹ ਨਿਕਲ ਕੇ ਉੱਡ ਚੁੱਕੀ ਸੀ। ਧੰਨਵਾਦ ਦੋਸਤੋ, ਤੁਹਾਨੂੰ ਇਹ ਨਾਵਲ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।